ਹਾਂ ਹਾਂ, ਬਹੁਤ ਫੈਨ ਆ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਸਤਿ ਸ਼੍ਰੀ ਅਕਾਲ, ਕਿੱਦਾਂ ਵੀਰੇ, ਠੀਕ ਹੋ ਜੀ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਦੱਸੋ?
ਵਧੀਆ ਵਧੀਆ ਬਾਈ, ਸਿਹਤਾਂ ਕਿੱਦਾਂ ਵੀਰੇ, ਠੀਕ ਹੋ?
ਬਸ ਵਧੀਆ।
ਬਹੁਤ ਵਧੀਆ, ਬਹੁਤ ਵਧੀਆ ਬਾਈ, ਗੁਰੂ ਮਹਾਰਾਜ ਤੁਹਾਨੂੰ ਬਹੁਤ ਐਨ ਜਮਾ ਵਧੀਆ, ਜਮਾ ਵਧੀਆ ਬਾਈ। ਗੁਰੂ ਮਹਾਰਾਜ ਤੁਹਾਨੂੰ ਬਹੁਤ ਤੰਦਰੁਸਤ ਰੱਖੇ ਬਾਈ, ਬਹੁਤ ਤੰਦਰੁਸਤ ਰੱਖੇ ਤੁਹਾਨੂੰ, ਬਹੁਤ ਜ਼ਿਆਦਾ।
ਅਸੀਂ ਹਵਾਈ ਅੱਡੇ ਅੰਮ੍ਰਿਤਸਰ ਤੇ ਬੈਠੇ ਸੀਗੇ।
ਅੱਛਾ ਅੱਛਾ ਜੀ, ਮੈਂ ਪੱਕਾ ਆਉਣਾ ਬਾਈ, ਤੁਹਾਨੂੰ ਮੈਂ ਪੱਕਾ ਮਿਲ ਕੇ ਜਾਊਂ। ਮੈਂ ਬਾਈ ਐਸ ਮੰਥ ਤੁਹਾਨੂੰ, ਐਸ ਮੰਥ ਮੈਂ ਪੱਕਾ ਮਿਲਦਾ ਵੱਡੇ ਬਾਈ ਆ ਕੇ, ਪੱਕਾ।
ਓਕੇ ਭਾਜੀ, okay, thank you, thank you.
ਹਾਂਜੀ, ਹੋਰ ਬਾਈ ਕਿੱਦਾਂ, ਘਰੇ ਠੀਕ ਆ ਸਾਰੇ?
ਵਧੀਆ ਵਧੀਆ, ਕਿਰਪਾ ਜੀ।
ਬਹੁਤ ਬਹੁਤ ਵਧੀਆ ਬਾਈ, ਬਹੁਤ ਵਧੀਆ, ਬਹੁਤ ਵਧੀਆ ਬਾਈ। ਮੈਂ ਤੁਹਾਨੂੰ ਬਹੁਤ ਟਾਈਮ ਤੋਂ ਦੇਖਦਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਅਸੀਂ ਬਹੁਤ ਤੁਹਾਨੂੰ ਪਸੰਦ ਕਰਦੇ ਹਾਂ ਜੀ।
ਨਹੀਂ ਨਹੀਂ, thank you ਵੀਰੇ, thank you, thank you. ਪਰ ਮੈਂ ਤੁਹਾਨੂੰ ਬਹੁਤ ਦੇਖਦਾ ਬਾਈ, ਤੇ ਮੈਂ ਤੁਹਾਡੀ ਇੰਟਰਵਿਊ ਵੀ ਸੁਣੀ ਆ ਬਾਈ, ਤੇ ਸੱਚੀ ਯਾਰ ਬਾਈ, ਗੁਰੂ ਮਹਾਰਾਜ ਨਾ ਤੁਹਾਨੂੰ, ਧੰਨ ਸ਼੍ਰੀ ਗੁਰੂ ਨਾਨਕ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰਾ ਪਿਓ, ਮੇਰਾ ਕਲਗੀਆਂ ਵਾਲਾ ਦਾਤਾ ਤੁਹਾਨੂੰ ਬਹੁਤ ਤੰਦਰੁਸਤ ਰੱਖੇ ਬਾਈ।
ਧੰਨਵਾਦ ਭਾਜੀ, ਆਪਾਂ ਮਿਲਾਂਗੇ ਜ਼ਰੂਰ, ਆਪਾਂ ਭਾਜੀ ਮਿਲਣਾ ਆ।
ਪੱਕਾ ਪੱਕਾ ਮੇਰੀ ਜਾਨ, ਪੱਕਾ ਪੱਕਾ।
ਗਾਣਾ ਗੁਣਾ ਵੀ ਆਪਾਂ
ਮੈਂ ਮਿਲਦਾ ਆ ਕੇ ਤੁਹਾਨੂੰ, ਪੱਕਾ ਮੈਂ ਮਿਲਦਾ ਆ ਕੇ ਤੁਹਾਨੂੰ ਬਾਈ।
ਜਲਦੀ ਕਰਾਂਗੇ। ਹਾਂਜੀ ਹਾਂਜੀ।
ਕਦੇ ਵੀ ਸੋਹਣੇ ਮੋਹਣੇ ਬਾਈ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਕਦੇ ਵੀ, ਕਦੇ ਵੀ ਜ਼ਿੰਦਗੀ 'ਚ ਕਿਸੇ ਵੀ ਚੀਜ਼ ਦੀ ਲੋੜ ਪਵੇ ਤਾਂ ਆਪਦੇ ਭਰਾ ਨੂੰ ਯਾਦ ਕਰਿਓ ਪਲੀਜ਼।
ਜੀ, thank you ਭਾਜੀ, thank you.
ਹਾਂ, ਪਲੀਜ਼ ਯਾਦ ਕਰਿਓ ਆਪਦੇ ਭਰਾ ਨੂੰ, ਤੇ ਤੁਹਾਡਾ ਭਰਾ ਪਹਿਲੇ ਬੋਲ ਤੇ ਤੁਹਾਡੇ ਲਈ ਹਮੇਸ਼ਾ ਖੜਾ।
ਕੱਲ ਤੁਹਾਡਾ ਸ਼ੋਅ ਅਸੀਂ ਦੇਖ ਰਹੇ ਸੀਗੇ।
ਬਾਬਾ ਜੀ। ਅੱਛਾ ਅੱਛਾ ਜੀ।
ਕੱਲ।
ਹਾਂ, ਕੱਲ ਨੂੰ ਸ਼ੋਅ ਬਾਈ ਸਰੀ।
Best of luck.
Best of luck ਸਾਰਿਆਂ ਨੂੰ ਕਿ ਸਾਰੇ ਜਾਣੇ ਜ਼ਰੂਰ ਜਾਣ ਤੁਹਾਡੇ ਸ਼ੋਅ ਤੇ।
Thank you, thank you ਬਾਈ। Thank you, thank you by, thank you ਜੀ।
ਚਲੋ ਆਪਾਂ
thank you by.
ਆਪਾਂ ਤੇ ਅੰਮ੍ਰਿਤਸਰ ਬੈਠੇ ਆ, ਆਪਾਂ ਫੋਨ ਤੇ ਹੀ ਦੇਖਦਾ ਚਲਾਂਗੇ।
ਨਹੀਂ, ਮੈਂ ਬਾਈ ਤੁਹਾਨੂੰ ਲੈ ਕੇ ਜਾਊਂਗਾ, ਮੈਂ ਨਾਲ ਲਿਜਾ ਕੇ ਮੈਂ Live ਕਰ ਦੇਣਾ ਤੁਹਾਨੂੰ, ਵੀਡੀਓ ਕਾਲ ਲਾ ਕੇ ਛੱਡ ਦੇਣੀ ਹੈ।
ਜੀ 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 ਜੀ।
ਹਾਂਜੀ ਹਾਂਜੀ, ਠੀਕ ਹੈ ਬਾਬਾ ਜੀ।
ਓਕੇ।
ਲਵ you ਵੀਰੇ, ਜਿਉਂਦੇ ਰਹੋ, ਜਿਉਂਦੇ ਰਹੋ। ਕਦੇ ਵੀ ਲੋੜ ਪਵੇ ਤਾਂ ਆਪਦੇ ਇਸ ਭਰਾ ਨੂੰ ਯਾਦ ਕਰਨਾ।
Thank you ਭਾਜੀ, thank you.
Thank you by, thank you ਜੀ।
ਓਕੇ, ਬਾਏ, ਟੇਕ ਕੇਅਰ ਭਾਜੀ।
ਬਾਏ ਬਾਏ, ਟੇਕ ਕੇਅਰ ਭਾਜੀ, ਬਾਏ, ਟੇਕ ਕੇਅਰ ਭਾਜੀ।